ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਪ੍ਰਭਸੁਖ ਕ੍ਰੀਏਸ਼ਨ ਚੈਨਲ ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਪ੍ਰਿੰਟ ਸੂਟ ਨੇ ਜੋ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਕੀ ਆਪਣਾ ਆਰਡਰ ਕਰ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਸਟੱਫ ਦੇ ਵਿੱਚ ਕੀ ਵਰਕ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ ਜਾਂ ਡਿਜੀਟਲ ਪ੍ਰਿੰਟ, ਕਿਸੇ ਵੀ ਤਰ੍ਹਾਂ ਦਾ ਸਟੱਫ ਤੁਸੀਂ ਕੀ ਬਾਏ ਕਰ ਸਕਦੇ ਹੋ। ਅੱਜ ਦੇਖੋ ਜੋ ਆਪਾਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੇ ਹਾਂ, ਇਹ ਆਪਣਾ ਕਾਟਨ ਦਾ ਸਟੱਫ ਹੈਗਾ। ਇਹ ਦੇਖੋ, ਸੌ ਪਰਸੈਂਟ ਕਾਟਨ ਹੈ ਇਹ। ਬਹੁਤ ਸੋਹਣਾ ਦੇਖੋ ਪ੍ਰਿੰਟ ਆ, ਬਹੁਤ ਜ਼ਿਆਦਾ ਵਧੀਆ ਮਿੱਠਾ ਮਿੱਠਾ ਜਿਹਾ ਪ੍ਰਿੰਟ ਆ, ਕਿਉਂਕਿ ਹੁਣ ਗਰਮੀਆਂ ਦੇ ਵਿੱਚ ਇਹੀ ਜ਼ਿਆਦਾ ਮੋਸਟਲੀ ਸਟੱਫ ਜਿਹੜਾ ਆਪਣਾ ਚੱਲ ਰਿਹਾ ਹੈਗਾ। ਇਹਦੇ ਦੇਖੋ ਕੀ ਆ, ਆਪਾਂ ਨੇ ਬਾਹਾਂ ਤੇ ਕੀ ਆ ਕੰਮ ਕੀਤਾ ਹੈਗਾ। ਇਹ ਦੇਖੋ, ਇਹਦੀਆਂ ਸਿਰਫ ਕੱਲੀ ਸ਼ਰਟ ਦੀਆਂ ਆਪਾਂ ਬਾਹਾਂ ਤੇ ਕੰਮ ਕਰਿਆ ਹੈਗਾ। ਬਹੁਤ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ ਹੋਇਆ, ਬਹੁਤ ਸੋਹਣਾ ਸੂਟ ਲੱਗ ਰਿਹਾ। ਪ੍ਰਿੰਟ ਬਹੁਤ ਸੋਹਣਾ ਦੇਖੋ, ਬਰੀਕ ਬਰੀਕ ਜੀ ਬੂਟੀ ਵਾਲਾ ਬਹੁਤ ਸੋਹਣਾ ਪ੍ਰਿੰਟ ਹੈ। ਤੇ ਨਾਲ ਦੇਖੋ ਇਹਦੇ ਆਪਾਂ ਨੇ ਕੀ ਆ ਬਾਟਮ ਬਾਟਮ ਤੇ ਕੰਮ ਕੀਤਾ ਹੋਇਆ। ਦੇਖੋ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ 'ਚ ਹੈ। ਪ੍ਰਾਈਸ ਦੀ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਬਾਟਮ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਸਫਾਈ ਤੇ ਦੇਖੋ ਕੀ ਆ ਬਾਟਮ ਤੇ ਵਰਕ ਹੋਇਆ ਹੋਇਆ। ਤੁਸੀਂ ਸਾਡੇ ਤੋਂ ਮਤਲਬ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਦੁਪੱਟਾ ਲਗਵਾਉਣਾ ਤਾਂ ਅਸੀਂ ਤੁਹਾਨੂੰ ਦੁਪੱਟਾ ਵੀ ਕੀ ਹੈ ਨਾਲ ਰੈਡੀ ਕਰਕੇ ਦੇ ਦਾਂਗੇ। ਪ੍ਰਾਈਸ ਤੁਸੀਂ ਕੀ ਸਕਰੀਨ ਉੱਪਰ ਚੈੱਕ ਕਰ ਸਕਦੇ ਹੋ। ਸੌ ਪਰਸੈਂਟ ਕਾਟਨ ਹੈ ਇਹ ਦੇਖੋ। ਹਾਂਜੀ, ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣੀ ਕਾਟਨ ਹੈ। ਇਹ ਟਿਸਟਾ ਬ੍ਰਾਂਡ ਦੀ ਕਾਟਨ ਹੈ। ਇੰਨੀ ਜ਼ਿਆਦਾ ਲਾਈਟ weight cotton ਹੁੰਦੀ ਹੈ। ਦੇਖੋ, ਸੌ ਪਰਸੈਂਟ ਕਾਟਨ ਹੁੰਦੀ ਹੈ ਇਹ, ਟਿਸਟਾ ਬ੍ਰਾਂਡ ਦੀ ਹੈ। ਬਹੁਤ ਵਧੀਆ ਸਟੱਫ ਹੁੰਦਾ, ਮਤਲਬ ਇੰਨਾ ਜ਼ਿਆਦਾ ਲਾਈਟ ਹੁੰਦਾ ਜਿੰਨਾ ਕਹਿ ਦੋ। ਤੇ ਇਹਦੇ ਦੇਖੋ ਆਪਾਂ ਨੇ ਕੀ ਔਰਗੈਂਜ਼ਾ ਲਗਾ ਕੇ ਕੀ ਨੀਚੇ ਘੇਰ ਤੇ ਕੰਮ ਕਰਵਾਇਆ ਹੈਗਾ। ਬਹੁਤ ਸੋਹਣਾ ਦੇਖੋ ਆਪਾਂ ਨੇ ਔਰਗੈਂਜ਼ਾ ਲਾ ਕੇ ਕੀ ਕੰਮ ਕੀਤਾ ਹੋਇਆ। ਇਹ ਘੇਰ ਦਾ ਕੰਮ ਹੈ ਤੇ ਨਾਲ ਦੇਖੋ ਇਹਦੀ ਕਿ ਆਪਾਂ ਬਾਹਾਂ ਤੇ ਕੰਮ ਕੀਤਾ ਹੋਇਆ। ਬਾਹਾਂ ਤੇ ਕੰਮ ਬਹੁਤ ਸੋਹਣਾ, ਮਿੱਠੇ ਮਿੱਠੇ ਜਿਹੇ ਕਲਰ ਨੇ ਦੇਖੋ ਇਹਦੇ। ਤੇ ਨਾਲ ਕੀ ਆਪਣੀ ਪਲੇਨ ਬਾਟਮ ਹੈ ਟਿਸਟਾ ਦੀ ਉਹ। ਤੇ ਇਹਦਾ ਪ੍ਰਾਈਸ ਸਭ ਦੇ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਆਪਣੀ ਕੀ ਆ ਖਾਦੀ ਕਾਟਨ ਆ। ਬਹੁਤ ਸੋਹਣਾ ਦੇਖੋ ਪ੍ਰਿੰਟ ਆ, ਬਹੁਤ ਜ਼ਿਆਦਾ ਸੋਹਣਾ ਦੇਖੋ ਪ੍ਰਿੰਟ ਆ, ਮਿੱਠਾ ਜਿਹਾ। ਇਹਦੇ ਉੱਪਰ ਅਗਰ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਕੰਮ ਵੀ ਕਰਵਾ ਸਕਦੇ ਹੋ, ਕਿਉਂਕਿ ਕੰਮ ਬਹੁਤ ਜ਼ਿਆਦਾ ਸੋਹਣਾ ਉੱਠ ਕੇ ਆਏਗਾ, ਕਿਉਂਕਿ ਸਟੱਫ ਬਹੁਤ ਜ਼ਿਆਦਾ ਵਧੀਆ ਹੈਗਾ, ਇਹ ਨਹੀਂ ਕਿ ਖਰਾਬ ਹੁੰਦਾ ਗਾ। ਟਿਸਟਾ ਬ੍ਰਾਂਡ ਦਾ ਸਟੱਫ ਹੈ ਇਹ ਟੋਟਲੀ ਖਾਦੀ ਕਾਟਨ ਦੇ ਵਿੱਚ। ਤੇ ਨਾਲ ਦੇਖੋ ਇਹਦੇ ਕੀ ਆਪਣੀ ਪਲੇਨ ਬਾਟਮ ਹੈ ਟਿਸਟਾ ਦੀ ਉਹ, ਸੇਮ ਇਹਦੇ ਨਾਲ ਕੀ ਇਦਾਂ ਬਾਟਮ ਹੈ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਜਿੰਨਾ ਵੀ ਸਟੱਫ ਹੁੰਦਾ ਦੇਖੋ ਟੋਟਲੀ ਆਪਣਾ ਕੰਪਨੀਆਂ ਦਾ ਸਟੱਫ ਹੁੰਦਾ, ਇਹ ਨਹੀਂ ਹੈਗਾ ਵੀ ਤੁਹਾਨੂੰ ਮਤਲਬ ਅਸੀਂ ਇਦਾਂ ਹੀ ਦੇ ਦਾਂਗੇ ਸਟੱਫ। ਬਹੁਤ ਵਧੀਆ ਕੰਪਨੀ ਦਾ ਸਟੱਫ ਹੁੰਦਾ। ਇਹ ਦੇਖੋ, ਇਹ ਵੀ ਬਹੁਤ ਸੋਹਣਾ ਦੇਖੋ ਸਟੱਫ ਆ ਰੀਵਾ ਦਾ, ਬਹੁਤ ਵਧੀਆ ਦੇਖੋ ਪ੍ਰਿੰਟ ਆ। ਪ੍ਰਿੰਟ ਬਹੁਤ ਸੋਹਣੇ ਮਿੱਠੇ ਮਿੱਠੇ ਪ੍ਰਿੰਟ ਨੇ ਜੋ ਹੁਣ ਆਪਾਂ ਗਰਮੀਆਂ 'ਚ ਪਹਿਨ ਰਹੇ ਹਾਂਗੇ। ਤੇ ਨਾਲ ਦੇਖੋ ਇਹਦੇ ਇਦਾਂ ਪਲੇਨ ਬਾਟਮ ਆ। ਤੁਸੀਂ ਇਹਨਾਂ ਉੱਪਰ ਅਗਰ ਕੰਮ ਵੀ ਕਰਵਾਓਗੇ, ਕੰਮ ਬਹੁਤ ਜ਼ਿਆਦਾ ਸੋਹਣਾ ਉੱਠੇਗਾ। ਜਿੱਦਾਂ ਨੀਚੇ ਘੇਰ ਤੇ ਹਲਕੀ ਜਿਹੀ ਬੇਲ ਹੋ ਜਾਂਦੀ ਹੈਗੀ, ਤੁਸੀਂ ਸਾਨੂੰ ਦੱਸ ਸਕਦੇ ਹੋ। ਬਾਕੀ ਕਲਰ ਜਚਾਉਣੇ ਉਹ ਸਾਡੀ ਆਪਦੀ ਮਤਲਬ ਹੁੰਦੀ ਹੈਗੀ, ਤੁਸੀਂ ਬਸ ਦੱਸ ਸਕਦੇ ਹੋ ਵੀ ਤੁਸੀਂ ਕਿੰਨਾ ਕੁ ਵਰਕ ਕਰਵਾਉਣਾ ਚਾਹੁੰਦੇ ਹੋ। ਵਿਦਆਊਟ ਵਰਕ ਵੀ ਤੁਸੀਂ ਕੀ ਆ ਬਾਏ ਕਰ ਸਕਦੇ ਹੋਗੇ।
ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਦੇਖੋ ਆਪਣਾ ਰਾਮਟੈਕਸ ਦਾ ਸਟੱਫ ਸੀਗਾ ਤੇ ਉਹਦੇ ਉੱਪਰ ਕੀ ਆਪਾਂ ਨੇ ਕੰਮ ਕਰਵਾਇਆ। ਤੁਸੀਂ ਕੰਮ ਦੇਖੋ ਕਿੰਨਾ ਜ਼ਿਆਦਾ ਸੋਹਣਾ ਸਫਾਈ ਤੇ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਫੁੱਲ ਫਰੰਟ ਕੀ ਆਪਣਾ ਕੰਮ ਹੋਇਆ ਹੋਇਆ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਘੇਰ ਦੀ ਦਿੱਕਤ ਨਹੀਂ ਹੁੰਦੀ ਹੈਗੀ, ਕਿਉਂਕਿ ਸੈਂਟਰ 'ਚ ਕੰਮ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਦੇਖੋ ਪੈਨਲ ਦੇ ਵਿੱਚ ਸੈਂਟਰ 'ਚ ਦੇਖੋ ਫਲਾਵਰ ਬਣੇ ਹੋਏ ਨੇ। ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ, ਤੁਸੀਂ ਦੇਖ ਸਕਦੇ ਹੋ ਕਿ ਕੰਮ ਕਿੰਨਾ ਜ਼ਿਆਦਾ ਸੋਹਣਾ ਦੇਖੋ ਸਫਾਈ ਤੇ ਹੋਇਆ, ਬਹੁਤ ਪਿਆਰਾ ਕੰਮ ਲੱਗ ਰਿਹਾ ਹੈ ਇਹ। ਇਹਦੇ ਨਾਲ ਅਗਰ ਟਾਈ ਡਾਈ ਦੁਪੱਟਾ ਆਪਾਂ ਡਾਈ ਕਰਾਂਗੇ, ਬਹੁਤ ਜ਼ਿਆਦਾ ਸੋਹਣਾ ਲੱਗਣਾ ਇਹ ਸੂਟ। ਤੇ ਵਿੱਚ ਨਾਲੇ ਦੇਖੋ ਹਲਕੀ ਜਿਹੀ ਜ਼ਰੀ ਦਿੱਤੀ ਹੋਈ ਆ ਤੇ ਬਹੁਤ ਸੋਹਣਾ ਰਾਮਟੈਕਸ ਦਾ ਸਟੱਫ ਆ ਟੋਟਲੀ। ਤੇ ਇਹ ਦੇਖੋ ਇਹਦੀਆਂ ਬਾਹਾਂ ਤੇ ਕੰਮ ਹੋਇਆ ਹੋਇਆ, ਬਹੁਤ ਪਿਆਰਾ ਇਹਦੀਆਂ ਬਾਹਾਂ ਤੇ ਕੰਮ ਹੈ। ਤੁਹਾਨੂੰ ਅਗਰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਸੀਗਾ ਆਪਣੇ ਕੋਲ ਜੋ ਲਾਸਟ ਪੀਸ ਰਹਿ ਗਿਆ ਹੈਗਾ, ਜੋ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਪਾਇਆ ਸੀ। ਇਸ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਪ੍ਰਿੰਟ ਦੀ। ਇਹ ਆਪਣਾ ਲਾਸਟ ਪੀਸ ਆ, ਦੇਖੋ ਸਿਰਫ ਸਿੰਗਲ, ਤੇ ਇਹਦੇ ਇੱਕ ਸ਼ਰਟ ਹੈ ਤੇ ਇਹ ਬਾਟਮ ਹੈਗੀ। ਇਹ ਹੈਗਾ ਕ੍ਰਸ਼ ਕਾਟਨ, ਇਹ ਆਪਣੀ ਕ੍ਰਸ਼ ਕਾਟਨ ਹੈ ਟਿਸਟਾ ਬ੍ਰਾਂਡ ਦੀ। ਬਹੁਤ ਸੋਹਣਾ ਲਾਈਟ weight suit ਆ, ਬਹੁਤ ਜ਼ਿਆਦਾ ਵਧੀਆ ਇਹ ਕਾਟਨ ਹੈਗੀ, ਬਹੁਤ ਸੋਹਣਾ ਪ੍ਰਿੰਟ ਆ ਦੇਖੋ, ਬਹੁਤ ਹੀ ਜ਼ਿਆਦਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਇਹ ਵੀ ਆਪਣੀ ਕਾਟਨ ਹੈਗੀ। ਮੈਂ ਖੋਲ ਕੇ ਦਿਖਾਵਾਂਗੀ ਤੁਹਾਨੂੰ ਥੋੜਾ। ਇਹ ਦੇਖੋ ਇਹ ਆਪਣਾ ਕੀ ਹੈ, ਨੈਕ ਦਾ ਕੰਮ, ਇੱਦਾਂ ਨੈਕ ਬਣਿਆ ਹੋਇਆ ਹੈਗਾ ਤੇ ਹਲਕੇ ਹਲਕਾ ਵਿੱਚ ਕੀ ਹੈ ਮਿਰਰ ਲੱਗਿਆ ਹੋਇਆ ਹੈਗਾ, ਮਿਰਰ ਦਾ ਕੰਮ ਹੋਇਆ ਹੋਇਆ ਹੈਗਾ, ਮਤਲਬ ਇੱਦਾਂ ਮਿਰਰ ਦੀ ਤਰ੍ਹਾਂ ਕੰਮ ਹੋਇਆ ਹੋਇਆ, ਮਿਰਰ ਨਹੀਂ ਲੱਗਿਆ ਹੋਇਆ। ਤੇ ਨਾਲ ਨੀਚੇ ਦੇਖੋ ਇਸ ਤੇ ਨੀਚੇ ਘੇਰ ਤੇ ਵਿੱਚ ਮਤਲਬ ਸੈਂਟਰ 'ਚ ਗੋਟਾ ਲਾ ਕੇ ਆਲੇ ਦੁਆਲੇ ਕੰਮ ਹੋਇਆ ਹੋਇਆ, ਇਹ ਘੇਰ ਦਾ ਕੰਮ ਹੈ। ਤੇ ਬਹੁਤ ਸੋਹਣਾ ਮਤਲਬ ਸੋਬਰ ਜਿਹਾ ਇਹ ਸੂਟ ਆ। ਇਹਦੇ ਉੱਪਰ ਵੀ ਅਗਰ ਤੁਸੀਂ ਕੰਮ ਕਰਵਾਉਣਾ ਤਾਂ ਕੰਮ ਕਰਵਾ ਸਕਦੇ ਹੋਗੇ, ਬਹੁਤ ਸੋਹਣਾ ਲੱਗਦਾ। ਇਹ ਵੀ ਰੀਵਾ ਬ੍ਰਾਂਡ ਦਾ ਹੈਗਾ ਆਪਣਾ। ਤੇ ਨਾਲ ਦੇਖੋ ਇਹਦੇ ਕੀ ਆ ਬਾਟਮ, ਤੇ ਇਹਦੇ ਨਾਲ ਕੀ ਹੈ ਨਾ ਅਸਲ 'ਚ ਡਿਜੀਟਲ ਪ੍ਰਿੰਟ ਮਸਲੀਨ ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣੇ ਦੁਪੱਟੇ ਨੇ ਦੇਖੋ, ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇਖੋ, ਡਿਜੀਟਲ ਪ੍ਰਿੰਟ ਹੈ, ਬਹੁਤ ਸੋਹਣੇ ਪ੍ਰਿੰਟ ਨੇ ਦੇਖੋ ਦੁਪੱਟਿਆਂ ਦੇ, ਬਹੁਤ ਹੀ ਜ਼ਿਆਦਾ ਸੋਹਣੇ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਤੁਸੀਂ ਆਰਡਰ ਦੇ ਸਕਦੇ ਹੋਗੇ। ਇਹਦੇ ਵਿੱਚ ਆਪਣੇ ਕੋਲ ਕੀ ਦੋ ਕਲਰ ਨੇ, ਤੇ ਇੱਕ ਇਹ ਹੋ ਗਿਆ, ਇੱਕ ਇਹ ਸੀਗਾ। ਨੈਕਸਟ ਇਹਨਾਂ ਦੇ ਉੱਪਰ ਅਗਰ ਤੁਸੀਂ ਕੰਮ ਕਰਵਾਓ ਘੇਰ ਵਗੈਰਾ ਤੇ ਜਾਂ ਕਿਤੇ ਵੀ, ਮਤਲਬ ਬਹੁਤ ਸੋਹਣਾ ਇਹ ਤੇ ਕੰਮ ਲੱਗਣਾਗਾ, ਕਿਉਂਕਿ ਡਿਜੀਟਲ ਪ੍ਰਿੰਟ ਦੇ ਦੁਪੱਟੇ ਨੇ ਬਹੁਤ ਸੋਹਣੇ। ਇਹ ਦੇਖੋ ਇਹ ਆਪਣਾ ਨੈਕ ਤੇ ਹੋ ਗਿਆਗਾ ਤੇ ਨੀਚੇ ਆਪਣਾ ਘੇਰ ਤੇ ਹੋਏਗਾ ਇੱਦਾਂ ਹੀ ਸੇਮ। ਤੁਸੀਂ ਇਹਦੇ ਉੱਪਰ ਅਗਰ ਦੱਸ ਕੇ ਸਾਥ ਤੋਂ ਕੀ ਹੈ ਕੰਮ ਵਗੈਰਾ ਵੀ ਕਰਵਾ ਸਕਦੇ ਹੋਗੇ। ਅਗਰ ਤੁਸੀਂ ਇਦਾਂ ਇਸੇ ਤਰ੍ਹਾਂ ਸੇਮ ਬਾਏ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋਗੇ। ਤੇ ਇਹ ਹੋ ਗਿਆ, ਤੇ ਨਾਲ ਇਹਦੇ ਬਾਟਮ ਹੋ ਗਈ ਆਪਣੀ, ਤੇ ਨਾਲ ਦੁਪੱਟਾ ਮਸਲੀਨ ਦਾ। ਬਹੁਤ ਦੁਪੱਟੇ ਬਹੁਤ ਸੋਹਣੇ ਨੇ, ਸ਼ਾਨਦਾਰ ਦੁਪੱਟੇ ਨੇ, ਬਹੁਤ ਜ਼ਿਆਦਾ ਸੌਫਟ ਦੁਪੱਟੇ ਨੇ ਗਰਮੀਆਂ ਦੇ ਵਿੱਚ ਲੈਣ ਲਈ। ਕਲਰ ਬਹੁਤ ਪਿਆਰੇ ਮਿੱਠੇ ਮਿੱਠੇ ਕਲਰ ਨੇ, ਤੁਸੀਂ ਦੇਖੋ ਕਿੰਨਾ ਸੋਹਣਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ, ਬਹੁਤ ਸੋਹਣੇ ਨੇ। ਤੁਹਾਨੂੰ ਪਸੰਦ ਆ ਰਹੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਦੇ ਸਕਦੇ ਹੋ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਇਹ ਵੀ ਆਪਣਾ ਕੀ ਹੈ, ਟਿਸਟਾ ਬ੍ਰਾਂਡ ਦਾ ਕਾਟਨ ਹੈ। ਇਹ ਦੇਖੋ, ਇਹ ਆਲ ਓਵਰ ਸੂਟ ਹੈ, ਇਹ ਆਲ ਓਵਰ ਸੂਟ ਹੈ, ਟਿਸਟਾ ਦਾ ਆਲ ਓਵਰ ਸੂਟ ਹੈ ਇਹ ਆਪਣਾ। ਬਹੁਤ ਸੋਹਣਾ ਪ੍ਰਿੰਟ ਆ, ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਲੱਗ ਰਿਹਾ ਹੈ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਆਪਣੀ ਟਿਸਟਾ ਦੀ ਉਹ ਕਾਟਨ ਆ, ਇਹ ਵੀ ਆਲ ਓਵਰ ਸੂਟ ਆ। ਬਹੁਤ ਇਹ ਦੋਨੋਂ ਸੂਟ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰਾਂ ਦੇ ਨੇ। ਦੇਖੋ, ਇਹ ਵੀ ਬਹੁਤ ਸੋਹਣਾ, ਇਹ ਵੀ ਟਿਸਟਾ ਦੀ ਉਹ ਕਾਟਨ ਆਪਣੀ, ਆਲ ਓਵਰ ਸੂਟ ਹੈ ਇਹ ਵੀ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਕੋਟਾ ਡੋਰੀਏ ਦੇ ਦੁਪੱਟੇ ਨਾਲ ਸੂਟ ਆ ਆਪਣਾ। ਇਹ ਸ਼ਰਟ ਹੋ ਗਈ ਆਪਣੀ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਇਹ। ਤੇ ਨਾਲ ਕੀ, ਇਹ ਵੀ ਟਿਸਟਾ ਦੀ ਨੇ, ਨਾਲ ਪਲੇਨ ਬਾਟਮ ਹੋ ਗਈ ਤੇ ਨਾਲ ਦੇਖੋ ਕੋਟਾ ਡੋਰੀਏ ਦਾ ਕੀ ਹੈ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਦੇਖੋ, ਤੁਸੀਂ ਦੁਪੱਟਾ ਦੇਖ ਸਕਦੇ ਹੋ, ਕਾਟਨ ਹੈ ਪੂਰੀ ਆਪਣੀ। ਕੋਟਾ ਡੋਰੀਏ ਦਾ ਦੁਪੱਟਾ ਦੇਖੋ, ਬਹੁਤ ਸੋਹਣਾ ਡਿਜੀਟਲ ਪ੍ਰਿੰਟ। ਤੁਹਾਨੂੰ ਅਗਰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਕੀ ਆਪਣਾ ਆਰਡਰ ਦੇ ਸਕਦੇ ਹੋ। ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣੇ ਆਲ ਓਵਰ ਸੂਟ ਨੇ ਖਾਦੀ ਕਾਟਨ ਦੇ ਵਿੱਚ, ਇਹ ਵੀ ਟਿਸਟਾ ਦੇ ਨੇ। ਦੇਖੋ, ਜਿੰਨਾ ਸਟੱਫ ਹੈ ਆਪਣਾ ਟੋਟਲੀ ਕੰਪਨੀ ਦਾ ਹੁੰਦਾਗਾ, ਕੋਈ ਇਹ ਨਹੀਂ ਹੁੰਦਾ ਹੈਗਾ ਵੀ ਖਰਾਬ ਹੋਣ ਵਾਲਾ। ਬਹੁਤ ਵਧੀਆ ਦੇਖੋ, ਇਹ ਖਾਦੀ ਕਾਟਨ ਹੈ, ਟਿਸਟਾ ਦੀ ਹੰਡਰਡ ਪਰਸੈਂਟ ਕਾਟਨ ਹੈ। ਇਹਦੇ ਉੱਪਰ ਵੀ ਅਗਰ ਤੁਸੀਂ ਚਾਹੋ ਤਾਂ ਘੇਰ ਬਾਹਾਂ ਤੇ ਕੀ ਵਰਕ ਕਰਵਾ ਸਕਦੇ ਹੋ, ਬਹੁਤ ਸੋਹਣਾ ਉੱਠ ਕੇ ਆਏਗਾ। ਤੇ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ, ਇੱਕ ਇਹ ਕਲਰ ਆ ਤੇ ਇੱਕ ਇਹ ਹੈ। ਦੇਖੋ, ਬਹੁਤ ਹੀ ਸੋਹਣਾ, ਦੇਖੋ ਮਿੱਠਾ ਜਿਹਾ ਕਲਰ ਹੈ ਵੀ, ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਆਪਣਾ ਕੀ ਆ ਵਰਕ ਹੋਇਆ ਹੋਇਆ ਸੂਟ ਦੇ ਉੱਪਰ, ਫੁੱਲ ਫਰੰਟ ਦੇ ਵਿੱਚ ਆਪਣਾ ਵਰਕ ਹੋਇਆ ਹੋਇਆ ਰਾਮਟੈਕਸ ਦੀ ਕਾਟਨ ਤੇ। ਇਹ ਦੇਖੋ, ਫੁੱਲ ਫਰੰਟ ਤੇ ਆਪਣਾ ਕੀ ਆ ਵਰਕ ਹੋਇਆ ਹੋਇਆ, ਮਸ਼ੀਨ ਵਰਕ, ਬਹੁਤ ਸੋਹਣਾ। ਮਤਲਬ ਕਿ ਇਹ ਥੋੜਾ ਲਾਈਟ ਕਲਰ ਪਸੰਦ ਕਰਦੇ ਨੇ ਨਾ, ਤਾਂ ਇਹ ਬਹੁਤ ਪਿਆਰੇ। ਦੇਖੋ, ਆਪਾਂ ਨੇ ਕਲਰ ਸ਼ੇਡ ਨੇ ਬਹੁਤ ਸੋਹਣੇ ਯੂਜ਼ ਕੀਤੇ ਨੇ, ਬਹੁਤ ਸੋਹਣਾ ਵਰਕ ਲੱਗ ਰਿਹਾ, ਇਹ ਵੀ ਬਹੁਤ ਪਿਆਰਾ ਕੰਮ ਲੱਗ ਰਿਹਾ। ਦੇਖੋ, ਸ਼ੇਡਡ ਫਲਾਵਰ ਬਣੇ ਹੋਏ ਨੇ। ਇਹਦੇ ਨਾਲ ਤੁਸੀਂ ਦੁਪੱਟਾ ਅਗਰ ਬੇਸ ਨਾਲ ਦਾ ਰੱਖਣਾ ਤਾਂ ਬੇਸ ਨਾਲ ਦਾ ਵੀ ਰੱਖ ਸਕਦੇ ਹੋ, ਅਗਰ ਥੋੜਾ ਜਿਹਾ ਤੁਸੀਂ ਡਾਰਕ ਚਾਹੁੰਦੇ ਤਾਂ ਸ਼ੇਡਡ ਮਤਲਬ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਹੈਗੀ ਆਪਣੀ ਰੂਬੀ ਦੀ ਕਾਟਨ ਤੇ ਆਪਣਾ ਵਰਕ ਹੋਇਆਗਾ। ਇਹ ਦੇਖੋ, ਇਹ ਨੀਚੇ ਆਪਣਾ ਘੇਰ ਹੋ ਗਿਆ, ਘੇਰ ਤੇ ਕੰਮ ਹੋਇਆ ਹੋਇਆ ਬਹੁਤ ਸੋਹਣਾ। ਦੇਖੋ ਵਰਕ ਫੁੱਲ ਫਰੰਟ ਹੈਵੀ, ਆਪਣੀ ਸ਼ਰਟ ਤੇ ਕੀ ਬੂਟੀ ਪਈ ਹੋਈ ਹੈ, ਬਹੁਤ ਸੋਹਣਾ ਕਲਰ ਆ। ਦੇਖੋ, ਬਹੁਤ ਸਰਦਾਰੀ ਸੂਟ ਨੇ ਜਿੰਨੇ ਵੀ ਅੱਜ ਮੈਂ ਦਿਖਾਏ ਨੇ। ਤੇ ਨਾਲ ਕੀ ਇਹਦਾ ਬਾਹਾਂ ਤੇ ਕੰਮ ਹੋਇਆ ਹੋਇਆ ਬਹੁਤ ਸੋਹਣਾ। ਤੁਹਾਨੂੰ ਅਗਰ ਪਸੰਦ ਆ ਰਿਹਾ ਤੇ ਨਾਲ ਕੀ ਇਹਦੇ ਦੇਖੋ, ਇਹਦਾ ਬਾਟਮ ਤੇ ਵੀ ਹੈ ਕੰਮ, ਬਾਟਮ ਤੇ ਵੀ ਨਾਲ ਕੰਮ ਹੋਇਆ ਹੋਇਆ। ਨਾਲ ਇਹਦੇ ਹੈਗਾ ਮਸਲੀਨ ਦਾ ਦੁਪੱਟਾ ਟਾਈ ਡਾਈ। ਇਹ ਦੇਖੋ, ਬਹੁਤ ਸੋਹਣਾ ਦੁਪੱਟਾ ਦੇਖੋ ਮਸਲੀਨ ਦਾ, ਉਹਦੇ ਉੱਪਰ ਵੀ ਕੀ ਆ ਵਰਕ ਹੋਇਆ ਹੋਇਆ, ਬਹੁਤ ਸੋਹਣਾ ਦੁਪੱਟਾ ਲੱਗ ਰਿਹਾ। ਦੇਖੋ, ਖੁੱਲਾ ਡੁੱਲਾ ਦੁਪੱਟਾ ਹੈਗਾ, ਬਹੁਤ ਹੀ ਪਿਆਰਾ। ਅਗਰ ਤੁਹਾਨੂੰ ਸਾਡੇ ਅੱਜ ਦੇ ਕਲੈਕਸ਼ਨ ਆ ਜੋ ਨਿਊ ਅਸੀਂ ਲੈ ਕੇ ਆਏ ਸੀ ਪਸੰਦ ਆਈ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਜੋ ਵੀ ਤੁਹਾਨੂੰ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। Thank you.